Welcome to you all in my YouTube channel. ਅੱਜ ਆਪਾਂ 8th class ਦੇ ਲਈ ਜੋ ਪ੍ਰੀਖਿਆ ਜੁਲਾਈ 2024 ਦੇ ਲਈ ਜੋ ਪੰਜਾਬੀ ਵਿਸ਼ੇ ਦਾ ਸੈਂਪਲ ਪੇਪਰ ਆਇਆ ਹੈ ਮਿਸ਼ਨ ਸਮਰੱਥ ਦੇ ਸਿਲੇਬਸ ਵਿੱਚੋਂ, ਤਾਂ ਉਸ ਨੂੰ ਅੱਜ ਆਪਾਂ ਹੱਲ ਕਰਾਂਗੇ, ਠੀਕ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਫਸਟ ਕੁਐਸਚਨ ਦੇਖੋ, ਪ੍ਰਸ਼ਨ 1 ਤੋਂ 8 ਤੱਕ ਹੇਠ ਲਿਖੇ ਪੈਰੇ ਨੂੰ ਪੜ੍ਹ ਕੇ ਪ੍ਰਸ਼ਨਾਂ ਦੇ ਉੱਤਰ ਦਿਓ। ਜਿਹੜੇ 1 ਤੋਂ ਲੈ ਕੇ 8 ਤੱਕ ਤੁਹਾਨੂੰ ਪ੍ਰਸ਼ਨ ਪੁੱਛੇ ਜਾਣਗੇ, ਉਹ ਇਸੇ ਪੈਰੇ ਦੇ ਵਿੱਚੋਂ ਹੋਣਗੇ। ਇੱਥੋਂ ਤੋਂ ਲੈ ਕੇ, ਫਸਟ ਲਾਈਨ ਤੋਂ ਲੈ ਕੇ ਤੁਹਾਨੂੰ ਲਾਸਟ ਲਾਈਨ ਤੱਕ ਪੈਰਾ ਪੜ੍ਹਨਾ ਪੈਣਾ ਆ, ਠੀਕ ਹੈ। ਤੇ ਮੈਂ ਇਹ ਪੈਰਾ ਪਹਿਲਾਂ ਹੀ ਪੜ੍ਹ ਕੇ ਰੱਖਿਆ ਹੈ, ਤਾਂ ਆਪਾਂ ਤੁਹਾਨੂੰ ਇਸ ਦੇ ਪ੍ਰਸ਼ਨਾਂ ਦੇ ਉੱਤਰ ਦਿਖਾਵਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਬਹੁ ਵਿਕਲਪੀ ਪ੍ਰਸ਼ਨ ਆਉਣਗੇ। ਇਹਦੇ ਵਿੱਚ ਦੇਖੋ, ਪਹਿਲਾ ਪ੍ਰਸ਼ਨ ਹੈ, ਸਿਹਤਮੰਦ ਰਹਿਣ ਲਈ ਕਿਹੋ ਜਿਹਾ ਭੋਜਨ ਖਾਣਾ ਚਾਹੀਦਾ ਹੈ? ਇਹਦਾ ਆਨਸਰ ਆ ਜਾਊਗਾ ਸੰਤੁਲਿਤ ਭੋਜਨ। ਇਸ ਤੋਂ ਅੱਗੇ ਦੇਖੋ, ਰੀਤ ਅਤੇ ਆਸ਼ਿਮਾ ਨੇ ਕੀ ਖਾਧਾ ਸੀ? ਤਾਂ ਉਹਨਾਂ ਨੇ ਕੀ ਖਾਧਾ ਸੀ? ਰੇਹੜੀ ਦਾ ਖਾਣਾ। ਇਸ ਤੋਂ ਅੱਗੇ ਦੇਖੋ ਤੀਸਰਾ, ਸਰੀਰਕ ਸਫਾਈ ਤੋਂ ਕੀ ਭਾਵ ਹੈ? ਸਰੀਰਕ ਸਫਾਈ ਤੋਂ ਭਾਵ ਹੈ ਨਹਾਉਣਾ, ਦੰਦਾਂ ਦੀ ਸਫਾਈ, ਨਹੁੰ ਕੱਟਣਾ। ਤਾਂ ਇਸ ਦਾ ਉੱਤਰ ਆ ਜਾਏਗਾ ਉਪਰੋਕਤ ਸਾਰੇ। ਸਫਾਈ ਕਿੱਥੇ ਕਿੱਥੇ ਕਰਨੀ ਚਾਹੀਦੀ ਹੈ? ਘਰ ਵਿੱਚ, ਦਫ਼ਤਰ ਵਿੱਚ, ਗਲੀ ਸੜਕ ਵਿੱਚ, ਠੀਕ ਹੈ। ਸਾਰੇ ਆਲੇ ਦੁਆਲੇ ਦੀ ਸਾਨੂੰ ਸਫਾਈ ਕਰਨੀ ਚਾਹੀਦੀ ਹੈ। ਤਾਂ ਇਸੇ ਕਰਕੇ ਸਾਡਾ ਉੱਤਰ ਕੀ ਆ ਜਾਊਗਾ? ਸੱਸਾ, ਠੀਕ ਹੈ। ਇਸ ਤੋਂ ਅੱਗੇ ਦੇਖੋ, ਰੋਗ ਪ੍ਰਤੀਰੋਧਕ ਸਮਰੱਥਾ ਤੋਂ ਕੀ ਭਾਵ ਹੈ? ਤਾਂ ਉਸ ਦਾ ਭਾਵ ਹੈ ਰੋਗਾਂ ਵਿਰੁੱਧ ਲੜਨ ਦੀ ਸਮਰੱਥਾ। ਊੜਾ ਆਪਸ਼ਨ ਜਿਹੜੀ ਸਾਡੀ ਸਹੀ ਆ ਜਾਊਗੀ, ਠੀਕ ਹੈ। ਇਸ ਤੋਂ ਅੱਗੇ ਤੁਸੀਂ ਦੇਖੋ, ਖਾਲੀ ਥਾਵਾਂ ਭਰੋ। ਇਹਦੇ ਵਿੱਚ ਸਾਡੇ ਕੋਲ 6ਵਾਂ, 7ਵਾਂ ਤੇ 8ਵਾਂ ਪ੍ਰਸ਼ਨ ਹੈ। 6ਵਾਂ ਹੈ, ਤੁਹਾਨੂੰ ਸਫਾਈ ਅਤੇ ਸਿਹਤ ਦਾ ਡੈਸ਼ ਰੱਖਣਾ ਹੀ ਪੈਂਦਾ ਹੈ। ਤਾਂ ਇਸ ਦਾ ਆਨਸਰ ਪੈਰੇ ਦੇ ਵਿੱਚ ਹੀ ਹੈਗਾ ਆ। ਤਾਂ ਇਸ ਦਾ ਆਨਸਰ ਤੁਹਾਡਾ ਆ ਜਾਊਗਾ ਖਿਆਲ, ਠੀਕ ਹੈ। ਤਾਂ ਇਹ ਤੁਸੀਂ ਇੱਥੋਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਸਫਾਈ ਅਤੇ ਸਿਹਤ ਦਾ ਖਿਆਲ ਰੱਖਣਾ ਹੀ ਪੈਂਦਾ ਹੈ। ਤਾਂ ਇਹ ਤੁਸੀਂ ਖਿਆਲ ਇਹਦੇ ਵਿੱਚ ਭਰ ਦੇਣਾ ਆ। ਇਸ ਤੋਂ ਅੱਗੇ ਦੇਖੋ ਸੱਤਵਾਂ, ਰੀਤ ਅਤੇ ਆਸ਼ਿਮਾ ਬਹੁਤ ਡੈਸ਼ ਹੋ ਗਈਆਂ। ਤਾਂ ਦੇਖੋ, ਰੀਤ ਅਤੇ ਆਸ਼ਿਮਾ ਬਹੁਤ ਭਾਵੁਕ ਹੋ ਗਈਆਂ। ਜਿੱਥੇ ਮੈਂ ਚੱਕਰ ਲਗਾਇਆ ਉਹ ਤੁਸੀਂ ਲਿਖ ਦੇਣਾ, ਠੀਕ ਹੈ। ਇਸ ਤੋਂ ਅੱਗੇ ਦੇਖੋ, ਸ਼ਰੀਨ ਨੇ ਸਭ ਨੂੰ ਡੈਸ਼ ਕਰਦਿਆਂ ਕਿਹਾ। ਤਾਂ ਇੱਥੇ ਹੋਊਗਾ ਜੀ, ਸ਼ਰੀਨ ਨੇ ਸਭ ਨੂੰ ਸ਼ਾਂਤ ਕਰਦਿਆਂ ਕਿਹਾ। ਇਹ ਤੁਸੀਂ ਲਿਖਣਾ ਆ, ਠੀਕ ਹੈ। ਇਸ ਤੋਂ ਅੱਗੇ ਦੇਖੋ, ਪ੍ਰਸ਼ਨ 9 ਤੋਂ ਲੈ ਕੇ 15 ਤੱਕ ਹੇਠਾਂ ਲਿਖੇ ਪੈਰੇ ਨੂੰ ਪੜ੍ਹ ਕੇ ਪ੍ਰਸ਼ਨਾਂ ਦੇ ਉੱਤਰ ਦੇਣੇ ਆ। 9 ਤੋਂ ਲੈ ਕੇ 11 ਦੇ ਵਿੱਚੋਂ ਕਿਸੇ ਦੋ ਪ੍ਰਸ਼ਨਾਂ ਦੇ ਉੱਤਰ ਦੇਣੇ ਆ। ਤੋ ਆਪਾਂ ਕੋਸ਼ਿਸ਼ ਕਰਾਂਗੇ ਸਾਰੇ ਪ੍ਰਸ਼ਨਾਂ ਨੂੰ ਹੱਲ ਕਰਨ ਦੀ। ਤਾਂ ਇਹ ਜਿਹੜੇ ਦੋ ਪ੍ਰਸ਼ਨ ਹੋਣਗੇ ਤੁਹਾਡੇ 4 ਨੰਬਰ ਦੇ ਹੋਣਗੇ, ਠੀਕ ਹੈ। ਤੇ ਹੁਣ ਆਪਾਂ ਦੇਖਦੇ ਹਾਂ, ਇਸ ਪੈਰੇ ਨੂੰ ਪੜ੍ਹਾਂਗੇ ਤੇ ਫਿਰ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ, ਠੀਕ ਹੈ। ਪਹਿਲਾ ਪ੍ਰਸ਼ਨ ਦੇਖੋ, ਡਾਕਟਰ ਨੇ ਦੀਪਾਂਸ਼ ਨੂੰ ਕੀ ਸਮਝਾਉਣਾ ਸ਼ੁਰੂ ਕੀਤਾ? ਦੇਖੋ, ਸਭ ਤੋਂ ਪਹਿਲਾਂ ਆਪਾਂ ਇਹਨੂੰ ਇਰੇਜ਼ ਕਰ ਲਈਏ ਜੋ ਆਪਾਂ ਇੱਥੇ ਲਿਖਿਆ ਸੀ, ਠੀਕ ਹੈ। ਹਾਂਜੀ, ਡਾਕਟਰ ਨੇ ਦੀਪਾਂਸ਼ ਨੂੰ ਸਮਝਾਉਣਾ ਸ਼ੁਰੂ ਕੀਤਾ ਅਤੇ ਕਿਹਾ, ਇੱਥੋਂ ਤੋਂ ਲੈ ਕੇ ਤੁਸੀਂ ਲਿਖਣਾ ਹੈ, ਜਿਵੇਂ ਕਿ ਇਹ ਮਸ਼ੀਨ ਨੂੰ ਕੰਮ ਕਰਨ ਦੇ ਲਈ ਊਰਜਾ ਜ਼ਰੂਰੀ ਹੁੰਦੀ ਹੈ ਜੋ ਉਸ ਨੂੰ ਪੈਟਰੋਲ ਜਾਂ ਡੀਜ਼ਲ ਤੋਂ ਮਿਲਦੀ ਹੈ, ਇਸੇ ਤਰ੍ਹਾਂ ਵੱਖ-ਵੱਖ ਕਿਰਿਆਵਾਂ ਕਰਨ ਦੇ ਲਈ ਮਨੁੱਖ ਨੂੰ ਵੀ ਊਰਜਾ ਦੀ ਲੋੜ ਹੁੰਦੀ ਹੈ ਜੋ ਉਹਨਾਂ ਨੂੰ ਭੋਜਨ ਤੋਂ ਮਿਲਦੀ ਹੈ। ਇੰਨਾ ਤੁਸੀਂ ਪਹਿਲੀਆਂ ਦੋ ਲਾਈਨਾਂ ਲਿਖਣੀਆਂ, ਠੀਕ ਹੈ। ਇਹ ਤੁਹਾਡਾ ਆਨਸਰ ਕਿਹਦਾ ਆ ਜਾਊਗਾ? ਪਹਿਲੇ ਦਾ, ਠੀਕ ਹੈ। ਇਸ ਤੋਂ ਅੱਗੇ ਤੁਸੀਂ ਦੇਖੋ, ਡਾਕਟਰ ਨੇ ਸੰਤੁਲਿਤ ਭੋਜਨ ਬਾਰੇ ਕੀ ਦੱਸਿਆ? ਤਾਂ ਡਾਕਟਰ ਨੇ ਸੰਤੁਲਿਤ ਭੋਜਨ ਬਾਰੇ ਕੀ ਦੱਸਿਆ? ਠੀਕ ਹੈ, ਡਾਕਟਰ ਨੇ ਅੱਗੇ ਸੰਤੁਲਿਤ ਭੋਜਨ ਬਾਰੇ ਦੱਸਣਾ ਸ਼ੁਰੂ ਕੀਤਾ ਕਿ ਸੰਤੁਲਿਤ ਭੋਜਨ ਦੇ ਮੁੱਖ ਪੋਸ਼ਕ ਤੱਤ ਮੋਟਾ ਆਹਾਰ ਹੀ ਅਤੇ ਪਾਣੀ ਹਨ। ਕਾਰਬੋਹਾਈਡਰੇਟ, ਚਰਬੀ, ਪ੍ਰੋਟੀਨ, ਵਿਟਾਮਿਨ ਅਤੇ ਖਣਿਜ ਭੋਜਨ ਨੂੰ ਮੁੱਖ ਪ੍ਰੇਰਕ ਤੱਤ ਹਨ। ਇੱਥੋਂ ਤੱਕ ਤੁਸੀਂ ਲਿਖਣਾ ਹੈ, ਠੀਕ ਹੈ। ਇਹ ਤੁਹਾਡਾ ਦੂਜੇ ਦਾ ਆਨਸਰ ਆ ਜੂ, ਠੀਕ ਹੈ। ਇਸ ਤੋਂ ਅੱਗੇ ਆਪਾਂ 10ਵੇਂ ਤੋਂ ਬਾਅਦ 11ਵੇਂ ਦਾ ਦੇਖਦੇ ਹਾਂ। ਮੰਮੀ ਨੇ ਦੀਪਾਂਸ਼ ਨੂੰ ਕੀ ਕਿਹਾ? ਹਾਂਜੀ, ਇੱਥੇ ਹੋਊਗਾ, ਮੰਮੀ ਨੇ ਕਿਹਾ, ਦੀਪਾਂਸ਼, ਤੈਨੂੰ ਕਿੰਨੀ ਵਾਰ ਕਿਹਾ ਕਿ ਬਾਜ਼ਾਰ ਦਾ ਖਾਣਾ ਨਾ ਖਾਇਆ ਕਰ, ਉਹ ਖਾਣਾ ਸਫਾਈ ਵਾਲਾ ਨਹੀਂ ਹੁੰਦਾ। ਪਰ ਦੀਪਾਂਸ਼ ਨੇ ਦਰਦ ਕਾਰਨ ਕੋਈ ਗੌਰ ਨਾ ਕੀਤੀ, ਠੀਕ ਹੈ। ਇੱਥੋਂ ਤੁਸੀਂ ਇੱਥੋਂ ਤੱਕ ਲਿਖਣਾ, ਠੀਕ ਹੈ। ਇਹ ਤੁਹਾਡਾ ਆਨਸਰ ਤੀਸਰੇ ਦਾ ਹੋ ਜੂ, ਠੀਕ ਹੈ। ਇਸ ਤੋਂ ਅੱਗੇ ਤੁਸੀਂ ਦੇਖੋ, ਸਹੀ ਵਾਕ ਨੂੰ ਸਹੀ ਅਤੇ ਗਲਤ ਵਾਕ ਨੂੰ ਗਲਤ ਲਗਾਉਣਾ, ਠੀਕ ਹੈ। ਬਾਜ਼ਾਰ ਦਾ ਖਾਣਾ ਸਫਾਈ ਵਾਲਾ ਹੁੰਦਾ ਹੈ, ਗਲਤ, ਠੀਕ ਹੈ। ਇਸ ਤੋਂ ਅੱਗੇ ਦੇਖੋ, ਮਸ਼ੀਨ ਨੂੰ ਕੰਮ ਕਰਨ ਲਈ ਊਰਜਾ ਦੀ ਜ਼ਰੂਰਤ ਪੈਂਦੀ ਹੈ, ਗਲਤ, ਠੀਕ ਹੈ, ਨਹੀਂ ਪੈਂਦੀ ਉਹਨਾਂ ਨੇ ਕਿਹਾ, ਤੇ ਉਹ ਪੈਂਦੀ ਹੁੰਦੀ ਹੈ ਊਰਜਾ ਦੀ ਜ਼ਰੂਰਤ, ਠੀਕ ਹੈ। ਹੁਣ ਦੇਖੋ 14ਵਾਂ, ਸੰਤੁਲਿਤ ਭੋਜਨ ਦੇ ਮੁੱਖ ਪੋਸ਼ਕ ਤੱਤ ਮੋਟਾ ਆਹਾਰ ਅਤੇ ਪਾਣੀ ਹਨ। ਇਹ ਆਪਣੇ ਕੋਲੇ ਬਿਲਕੁਲ ਸਹੀ ਆ ਜੂ। ਇਹ ਸਾਡਾ 3 ਨੰਬਰ ਦਾ ਸੀ। ਤੇ ਇਹੀ ਸੀਗਾ ਜੋ ਸੈਂਪਲ ਪੇਪਰ 8th class ਦੇ ਲਈ ਜੋ ਆਪਾਂ ਪੰਜਾਬੀ ਵਿਸ਼ੇ ਦਾ ਸੋਲਵ ਕੀਤਾ ਆ, ਠੀਕ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਸੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।